ਮੈਨੂੰ ਦਿੱਲੀਓਂ ਕਿਸੇ ਸੀਨੀਅਰ ਅਫਸਰ ਦਾ ਫੋਨ ਆਉਂਦਾ ਹੈ ਕਿ ਆਪਨੇ ਸਮਨ ਕਿਉਂ ਕੀਆ? ਮੈਂ ਕਿਹਾ ਜੀ, required for investigation, we have to interrogate him, we take a statement from him. ਕਹਿੰਦੇ ਉਹ ਸਮਨ ਕੋ ਵਾਪਸ ਕਰੋ। ਮੈਂ ਕਿਹਾ ਜੀ, ਵਾਪਸ ਨਹੀਂ ਹੋ ਸਕਦਾ, ਸਮਨ ਇਸ਼ੂ ਹੋ ਚੁੱਕਾ। ਸਮਨ ਕਿੱਦਾਂ ਭੇਜਿਆ? ਮੈਂ ਕਿਹਾ ਜੀ, ਬਾਈ ਡਾਕ ਭੇਜਿਆ, ਰਜਿਸਟਰਡ ਗਿਆ। ਕਹਿੰਦੇ ਉਸਕੋ ਵਾਪਸ ਲੈ ਲਓ। ਮੈਂ ਕਿਹਾ ਵਾਪਸ ਨਹੀਂ ਲੈ ਸਕਦੇ, ਸਾਡੇ ਕੋਲ ਕੋਈ ਅਥਾਰਟੀ ਨਹੀਂ। ਹੁਣ ਜਿਹੜਾ ਪੋਸਟ ਮਾਸਟਰ ਹੈ ਉੱਥੋਂ ਦਾ, ਅੰਮ੍ਰਿਤਸਰ ਦਾ, ਉਹਦੀ ਪ੍ਰੋਪਰਟੀ ਹੈ ਉਹ। ਕਹਿੰਦੇ ਕਿਸੇ ਕੋ ਭੇਜ ਕੇ ਉਸਕੋ ਵਾਪਸ ਮੰਗਾ ਲਓ। ਮੈਂ ਕਿਹਾ ਇਹ ਨਹੀਂ ਮੈਂ ਕਰ ਸਕਦਾ, ਕਿਉਂਕਿ ਸਾਨੂੰ ਵਾਪਸ ਦੇਣਾ ਨਹੀਂ ਉਹਨੇ, ਕਿਉਂਕਿ ਉਹਨੇ ਆਪਣੇ ਰਿਮਾਰਕ ਦੇਣਾ, ਜਾਂ ਤਾਂ ਸਰਵਿਸ ਹੋ ਜਾਊਗਾ ਸਮਨ, ਜਾਂ ਫਿਰ ਨਹੀਂ ਹੋਇਆ ਤਾਂ ਉਹਨੂੰ ਵਾਪਸ ਭੇਜ ਦੇਣਾ, ਸਾਡੀ ਕੋਈ ਲੋਕਸ ਸਟੈਂਡੀ ਨਹੀਂ ਹੈਗੀ। ਕਹਿੰਦੇ ਫਿਰ ਇਸਕੋ ਨੋਟਿਸ ਬਣਾ ਦਿਓ। This officer says ਸ਼ੇਮਲੈਸਲੀ, ਬੇਸ਼ਰਮੀ ਨਾਲ, ਇਸਕੋ ਨੋਟਿਸ ਬਣਾ ਦਿਓ। ਨੋਟਿਸ ਮੀਨਸ ਜਿਹੜੀ ਇਨਫੋਰਮੇਸ਼ਨ ਮੰਗੀ ਹੈ ਜਵਾਬ ਦੇ ਦਿਓ, ਤੁਹਾਡੀ ਆਉਣ ਦੀ ਲੋੜ ਨਹੀਂ। ਮੈਂ ਕਿਹਾ ਨਹੀਂ, ਸਮਨ ਵੰਸ ਚਲਾ ਗਿਆ, ਵਾਪਸ ਨਹੀਂ ਹੋਏਗਾ, ਨੋਟਿਸ ਨਹੀਂ ਬਣੇਗਾ, ਉਹਨੂੰ ਆਉਣਾ ਪੈਣਾ ਇੱਥੇ। ਕਹਿੰਦੇ ਫਿਰ ਆਪਕੋ ਸਸਪੈਂਡ ਕਰ ਦੇਂਗੇ। मैं कहा सर सस्पेंड कर लो, there is no problem, आपके खिलाफ कार्रवाई हो सकती है, एडमिनिस्ट्रेटिव कार्रवाई हो सकती है। मैं सर आप कर लें, लेकिन एक बात याद रहे, जो आप बोल रही हैं ये बात हम कोर्ट में बोलेंगे, हाई कोर्ट में। ਉਸ ਤੋਂ ਬਾਅਦ ਉਹਨਾਂ ਨੇ ਫੋਨ ਕੱਟ। ਇਹ ਬੈਕਗਰਾਉਂਡ ਦੱਸਦਾ ਭਾਰਤ ਸਰਕਾਰ ਦੇ ਜਿਹੜੇ ਬੈਠੇ ਸੀ ਅਫਸਰ ਉਸ ਟਾਈਮ।
ਇਸ ਨਸ਼ੇ ਦੇ ਕੇਸ 'ਚ ਤੁਸੀਂ ਆਪਣੀ ਜ਼ਿੰਦਗੀ ਦਾ ਇੱਕ ਹਿੱਸਾ ਹੀ ਲਾਤਾ, ਮਤਲਬ ਆਖਰੀ ਸਰਵਿਸ ਦੇ ਮੈਨੂੰ ਲੱਗਦਾ 10-11 ਸਾਲ, 12 ਸਾਲ ਲਾਤੇ।
ਜੀ, 12 ਸਾਲ।
ਹੁਣ ਇਸ ਕੇਸ ਦੀ ਸਭ ਤੋਂ ਜ਼ਿਆਦਾ ਚਰਚਾ ਉਦੋਂ ਹੋਈ ਜਦੋਂ ਕਿ ਬਿਕਰਮ ਮਜੀਠੀਆ ਨੂੰ ਤੁਸੀਂ ਬੁਲਾਇਆ। ਫਿਰ ਬਹੁਤ ਸਾਰੀਆਂ ਗੱਲਾਂ ਇਹਦੇ 'ਚ ਤੁਸੀਂ ਦੱਸ ਚੁੱਕੇ ਹੋ, ਤੁਸੀਂ ਇੱਕ ਵਾਰ ਬੁਲਾਇਆ, ਦੂਸਰੀ ਵਾਰ ਬੁਲਾਇਆ, ਦੂਸਰੀ ਵਾਰ ਉਹ ਨਹੀਂ ਆਏ। ਤੇ ਉਸ ਤੋਂ ਬਾਅਦ ਇੱਕ ਸਵਾਲ ਰਹਿ ਜਾਂਦਾ ਹੈ ਲੋਕਾਂ ਦੇ ਮਨ 'ਚ ਕਿ ਬਈ ਕੋਈ ਛੋਟਾ ਬੰਦਾ ਹੁੰਦਾ, ਦੂਸਰੀ ਵਾਰ ਤੁਸੀਂ ਬੁਲਾਇਆ, ਨਹੀਂ ਆਏ ਤਾਂ ਤੁਸੀਂ ਫੜ ਲੈਂਦੇ, ਪਰ ਤੁਸੀਂ ਉਹਨਾਂ ਨੂੰ ਨਹੀਂ ਫੜਿਆ। ਇਹਦਾ ਕੀ ਪੁਆਇੰਟ ਹੈ?
ਦੇਖੋ ਜੀ, ਪਹਿਲੀ ਗੱਲ ਇਹ ਹੈ ਕਿ ਇਹ ਜਿਹੜਾ ਬੰਦਾ ਸੀਗਾ, ਇੱਕ ਵਾਰ ਇਹਦਾ ਇੰਟਰੋਗੇਸ਼ਨ ਹੋਇਆ। ਜਿਸ ਟਾਈਮ ਇੰਟਰੋਗੇਸ਼ਨ ਤੋਂ ਅਸੀਂ ਪਿੱਛੇ ਚੱਲਦੇ ਹਾਂ, ਉਸ ਤੋਂ ਵੀ ਪਿੱਛੇ ਚੱਲਦੇ ਹਾਂ, ਜਿਸ ਟਾਈਮ ਇਹਨੂੰ ਬੁਲਾਉਣਾ ਜ਼ਰੂਰੀ ਸਮਝਿਆ ਗਿਆ ਫਰਵਰੀ 'ਚ 2014 'ਚ, ਅਤੇ ਉਸ ਟਾਈਮ ਮੇਰੇ ਕੋਲ ਭੋਲੇ ਨੂੰ ਅਸੀਂ ਫੜ ਕੇ ਲਿਆਏ ਸੀ ਜਨਵਰੀ 'ਚ, ਉਹਦੀ ਚਾਰਜ ਸ਼ੀਟ ਕਰਨੀ ਸੀ, ਚਾਰਜ ਸ਼ੀਟ ਕਰਤੀ ਮਾਰਚ ਦੇ ਵਿੱਚ। ਉਸ ਤੋਂ ਬਾਅਦ ਜਿਹੜਾ ਇਮੀਡੀਏਟ ਐਕਸ਼ਨ ਸਾਡੇ ਹੁੰਦੇ ਆ, ਜਿਹੜੇ ਬਾਕੀ ਜਿਹੜੇ ਮੁਲਜ਼ਮ ਹੈ, ਜਿਹੜੇ ਅੰਦਰ ਨੇ, ਜਿਹੜੇ ਅਰੈਸਟ ਕੀਤੇ ਪੁਲਿਸ ਨੇ, ਉਹਨਾਂ ਦੀ ਇਨਵੈਸਟੀਗੇਸ਼ਨ ਕਰੋ, ਚਾਰਜ ਸ਼ੀਟ ਕਰੋ, ਇਨਵੈਸਟੀਗੇਸ਼ਨ ਕਰਕੇ। ਉਸ ਤੋਂ ਬਾਅਦ ਜਿਹੜਾ ਮੈਟਰ ਰਹਿ ਗਿਆ ਇਹ, ਪਲੱਸ ਹੋਰ ਜਿਹੜੇ ਪੋਲੀਟੀਕਲ ਬੰਦੇ ਦੋ ਤਿੰਨ ਹੋਰ ਸੀਗੇ, ਉਹਨਾਂ ਵਾਸਤੇ ਮੈਟਰ ਟੇਕਅਪ ਕੀਤਾ ਕਿ ਇਹਨਾਂ ਨੂੰ ਸਮਨ ਕੀਤਾ ਜਾਏ ਅਤੇ ਇਹਨਾਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਏ, ਬਿਆਨ ਰਿਕਾਰਡ ਕੀਤੇ ਜਾਣ, ਐਵੀਡੈਂਸ ਇਕੱਠਾ ਕੀਤਾ ਜਾਏ। ਸੋ ਇਹ ਮੇਰੇ ਖਿਆਲ ਅਪ੍ਰੈਲ ਤੋਂ ਲੈ ਕੇ ਅਤੇ ਸਤੰਬਰ ਜਾਂ ਅਕਤੂਬਰ ਤੱਕ ਗੱਲ ਚਲੀ ਗਈ ਅਤੇ ਮੈਨੂੰ ਬੁਲਾਇਆ ਗਿਆ ਦਿੱਲੀ ਹੈੱਡਕੁਆਟਰ 'ਚ ਮੀਟਿੰਗ ਵਾਸਤੇ। ਕਈ ਵਾਰ ਮੀਟਿੰਗ ਹੋਈ, ਕਈ ਵਾਰ ਮੀਟਿੰਗ ਨਹੀਂ ਹੋਈ, ਬਿਨਾਂ ਮੀਟਿੰਗ ਹੋ ਕੇ ਵਾਪਸ ਆਏ।
ਤੇ ਫਿਰ ਬੁਲਾਇਆ ਗਿਆ। ਫਿਰ ਮੈਂ ਮਨਾ ਕੀਤਾ ਜੀ, ਹੁਣ ਮੀਟਿੰਗ ਹੋ ਚੁੱਕੀ ਹੈ, ਤੁਸੀਂ ਡਿਟੇਲ ਚਾਹੀਦੀ ਮੈਂ ਭੇਜ ਦਿੰਦਾ। ਡਿਟੇਲ ਮੰਗ ਲਈ ਕਿ ਆਹ ਡਿਟੇਲ ਦੀ ਕੇਸ ਮੈਂ ਭੇਜਤੀ ਦਿੱਲੀ। ਉਹ ਕਹਿੰਦੇ ਹਲੇ ਇਹਨੂੰ ਸਮਨ ਨਹੀਂ ਕਰਨਾ, ਤੁਸੀਂ XYZ ABC ਨੂੰ ਕਰ ਲਓ, ਉਸ ਤੋਂ ਬਾਅਦ ਚ ਕਰੋ, ਰਾਈਟਿੰਗ 'ਚ ਹੈ। ਅਸੀਂ ਉਹ ਵੀ ਕਰ ਲਏ, ਜਿਹੜੇ ਕੋਈ MP, MLA, minister ਸ਼ਾਮਿਲ ਸੀਗੇ ਅਸੀਂ, ਜਾਂ ਉਹਨਾਂ ਦੇ ਬੱਚੇ ਸ਼ਾਮਿਲ ਸੀ, ਅਸੀਂ ਉਹ ਵੀ ਕਰ ਲਏ। ਫਿਰ ਮੈਂ ਕਿਹਾ ਜੀ ਮੈਂ ਮੰਤਰੀ ਮੰਤਰੀ ਸਾਰੇ ਕਰ ਲਏ, ਹੁਣ ਆਹੀ ਮੰਤਰੀ ਬਾਕੀ ਹੈ। ਉਹ ਕਹਿੰਦੇ ਰੁਕ ਜਾਓ। ਫਿਰ ਮੈਂ ਕਿਹਾ ਜੀ ਨਹੀਂ, ਅਸੀਂ ਜਵਾਬ ਦੇਣਾ ਪੈਂਦਾ, ਅਸੀਂ ਹਾਈ ਕੋਰਟ 'ਚ ਅਪੀਅਰ ਹੋ ਰਹੇ ਹਾਂ, ਅਸੀਂ ਟਰਾਇਲ ਕੋਰਟ 'ਚ ਅਪੀਅਰ ਹੋ ਰਹੇ ਹਾਂ, ਅਸੀਂ 2 ਸਾਲ 5 ਸਾਲ ਇਹਨੂੰ ਪ੍ਰੋਲੋਂਗ ਨਹੀਂ ਕਰ ਸਕਦੇ ਇਨਵੈਸਟੀਗੇਸ਼ਨ ਨੂੰ, ਮੈਨੂੰ ਇਨਵੈਸਟੀਗੇਸ਼ਨ ਕੰਪਲੀਟ ਕਰਨੀ ਪੈਣੀ, ਮੈਨੂੰ ਜਵਾਬ ਦੇਣਾ ਪੈਂਦਾ। ਮੈਂ ਹਾਈ ਕੋਰਟ 'ਚ ਜਾਂ ਟਰਾਇਲ ਕੋਰਟ 'ਚ ਖੜ੍ਹਾ ਹੁੰਦਾ, ਉੱਥੇ ਗੱਲ ਉੱਠਦੀ ਹੈ ਕਿ ਜੀ ਉਹਦਾ ਕੀ ਹੋਇਆ। ਤੇ ਨੋ, ਹਲੇ ਨਹੀਂ, ਹਲੇ ਨਹੀਂ। ਫਿਰ ਮੈਂ ਇਹਨੂੰ ਸਮਨ ਇਸ਼ੂ ਕੀਤੇ ਦਸੰਬਰ 2014 'ਚ। ਮੈਨੂੰ ਕਿਹਾ ਗਿਆ 19 ਦਸੰਬਰ 2014 'ਚ, if I'm not wrong, ਕਿਉਂਕਿ ਕਾਫੀ ਟਾਈਮ ਹੋ ਚੱਲਾ, 10-11 ਸਾਲ ਹੋ ਚੱਲੇ, ਸ਼ਾਇਦ ਡੇਟ ਇਹੀ ਸੀਗੀ। ਤੇ ਮੈਨੂੰ ਦਿੱਲੀਓਂ ਕਿਸੇ ਸੀਨੀਅਰ ਅਫਸਰ ਦਾ ਫੋਨ ਆਉਂਦਾ ਹੈ ਕਿ ਆਪਨੇ ਸਮਨ ਕਿਉਂ ਕੀਆ? ਮੈਂ ਕਿਹਾ ਜੀ ਰੋਕ ਰਹੇ ਸੀ।
ਉਹ ਹਾਲੇ ਵੀ ਰੋਕ ਰਹੇ ਸੀ।
ਮੈਂ ਕਿਹਾ ਜੀ required for investigation, we have to interrogate him, we take a statement from him. ਕਹਿੰਦੇ ਉਹ ਸਮਨ ਕੋ ਵਾਪਸ ਕਰੋ। ਮੈਂ ਕਿਹਾ ਜੀ ਵਾਪਸ ਨਹੀਂ ਹੋ ਸਕਦਾ, ਸਮਨ ਇਸ਼ੂ ਹੋ ਚੁੱਕਾ। ਸਮਨ ਕਿੱਦਾਂ ਭੇਜਿਆ? ਮੈਂ ਕਿਹਾ ਜੀ ਬਾਈ ਡਾਕ ਭੇਜਿਆ, ਰਜਿਸਟਰਡ ਗਿਆ। ਕਹਿੰਦੇ ਉਸਕੋ ਵਾਪਸ ਲੈ ਲਓ। ਮੈਂ ਕਿਹਾ ਵਾਪਸ ਨਹੀਂ ਲੈ ਸਕਦੇ, ਸਾਡੇ ਕੋਲ ਕੋਈ ਅਥਾਰਟੀ ਨਹੀਂ। ਹੁਣ ਜਿਹੜਾ ਪੋਸਟ ਮਾਸਟਰ ਹੈ ਉੱਥੋਂ ਦਾ, ਅੰਮ੍ਰਿਤਸਰ ਦਾ, ਉਹਦੀ ਪ੍ਰੋਪਰਟੀ ਹੈ ਉਹ। ਕਹਿੰਦੇ ਕਿਸੇ ਕੋ ਭੇਜ ਕੇ ਉਸਕੋ ਵਾਪਸ ਮੰਗਾ ਲਓ। ਮੈਂ ਕਿਹਾ ਇਹ ਨਹੀਂ ਮੈਂ ਕਰ ਸਕਦਾ, ਕਿਉਂਕਿ ਸਾਨੂੰ ਵਾਪਸ ਦੇਣਾ ਨਹੀਂ ਉਹਨੇ, ਕਿਉਂਕਿ ਉਹਨੇ ਆਪਣੇ ਰਿਮਾਰਕ ਦੇਣੇ, ਜਾਂ ਤਾਂ ਸਰਵਿਸ ਹੋ ਜਾਊਗਾ ਸਮਨ, ਜਾਂ ਫਿਰ ਨਹੀਂ ਹੋਇਆ ਤਾਂ ਉਹਨੂੰ ਵਾਪਸ ਭੇਜ ਦੇਣਾ, ਸਾਡੀ ਕੋਈ ਲੋਕਸ ਸਟੈਂਡੀ ਨਹੀਂ ਹੈਗੀ। ਕਹਿੰਦੇ ਫਿਰ ਇਸਕੋ ਨੋਟਿਸ ਬਣਾ ਦਿਓ। This officer says ਸ਼ੇਮਲੈਸਲੀ, ਬੇਸ਼ਰਮੀ ਨਾਲ, ਇਸਕੋ ਨੋਟਿਸ ਬਣਾ ਦਿਓ। ਨੋਟਿਸ ਮੀਨਸ ਕਿ ਤੁਸੀਂ ਆਉਣ ਦੀ ਲੋੜ ਨਹੀਂ ਹੈਗੀ, ਇਹਦਾ ਜਵਾਬ ਦੇ ਦਿਓ, ਜਿਹੜੀ ਇਨਫੋਰਮੇਸ਼ਨ ਮੰਗੀ ਹੈ ਜਵਾਬ ਦੇ ਦਿਓ, ਤੁਹਾਡੀ ਆਉਣ ਦੀ ਲੋੜ ਨਹੀਂ। ਮੈਂ ਕਿਹਾ ਨਹੀਂ, ਸਮਨ ਵਨਸ ਚਲਾ ਗਿਆ, ਵਾਪਸ ਨਹੀਂ ਹੋਏਗਾ, ਨੋਟਿਸ ਨਹੀਂ ਬਣੇਗਾ, ਉਹਨੂੰ ਆਉਣਾ ਪੈਣਾ ਇੱਥੇ। ਕਹਿੰਦੇ ਫਿਰ ਆਪਕੋ ਸਸਪੈਂਡ ਕਰ ਦੇਂਗੇ। ਮੈਂ ਕਿਹਾ ਸਰ ਸਸਪੈਂਡ ਕਰ ਲਓ, there is no problem, आपके खिलाफ कार्रवाई हो सकती है, एडमिनिस्ट्रेटिव कार्रवाई हो सकती है। मैं सर आप कर लें, लेकिन एक बात याद रहे, जो आप बोल रही हैं ये बात हम कोर्ट में बोलेंगे, हाई कोर्ट में। ਉਸ ਤੋਂ ਬਾਅਦ ਉਹਨਾਂ ਨੇ ਫੋਨ ਕੱਟ ਦਿੱਤਾ। ਇਹ ਬੈਕਗਰਾਉਂਡ ਦੱਸਦਾ ਮੈਂ ਭਾਰਤ ਸਰਕਾਰ ਦੇ ਜਿਹੜੇ ਬੈਠੇ ਸੀ ਅਫਸਰ ਉਸ ਟਾਈਮ। ਉਸ ਤੋਂ ਬਾਅਦ ਇਹਨੂੰ ਇੰਟਰੋਗੇਟ ਕੀਤਾ। ਇੰਟਰੋਗੇਸ਼ਨ ਦੇ ਵਿੱਚ ਉਹ ਸੇਮ ਅਥਾਰਟੀ ਸਪੈਸ਼ਲ ਡਾਇਰੈਕਟਰ ਮੇਰੇ ਕਮਰੇ 'ਚ ਆ ਕੇ ਬੈਠਾ ਸੀ, same person. He didn't allow the investigation to proceed. ਜਿਹਨੇ ਸਟੇਟਮੈਂਟ ਰਿਕਾਰਡ ਕੀਤੀ, ਜਿੰਨਾ ਬਿਆਨ ਉਹਦਾ ਲਿਆ ਗਿਆ, ਜਿਹੜੀ ਉਹਦਾ ਨਾਨ ਕੋਆਪਰੇਸ਼ਨ ਸੀ, ਉਹਦੇ ਜ਼ਿੰਮੇਵਾਰ ਉਸ ਟਾਈਮ ਦਾ ਸਪੈਸ਼ਲ ਡਾਇਰੈਕਟਰ ਸੀ, ਜਿਹਨੂੰ ਭੇਜਿਆ ਗਿਆ ਸੀ। ਉਹ ਆਪਣੇ ਆਪ ਨਹੀਂ ਸੀ ਆਇਆ, ਉਹਨੂੰ ਭੇਜਿਆ ਗਿਆ ਸੀ ਇਹ ਕੋਈ ਐਕਸ਼ਨ ਨਾ ਹੋ।
ਮੈਂ ਉਸ ਟਾਈਮ ਇਸ ਵਿਊ ਦਾ ਸੀਗਾ ਕਿ ਇਸ ਬੰਦੇ ਤੋਂ ਅਸੀਂ ਅੱਜ ਸਟੇਟਮੈਂਟ ਕੰਪਲੀਟ ਕਰਾ ਲੈਣੀ ਹੈ, ਕਿਉਂਕਿ ਕਾਫੀ ਲੰਬਾ ਕੇਸ ਸੀਗਾ, ਇੰਟਰੋਗੇਸ਼ਨ ਬਹੁਤ ਲੰਬੀ ਸੀ, ਬਹੁਤ ਸਵਾਲ ਸੀਗੇ, ਤੇ ਇਸ ਲਈ ਸੇਮ ਡੇ ਇਨਵੈਸਟੀਗੇਸ਼ਨ ਕੰਪਲੀਟ ਨਹੀਂ ਹੁੰਦੀ। He was on his request ਕਿ ਇਹਨੂੰ ਜਾਣ ਦਿਓ, he will come tomorrow. ਮੈਂ ਕਿਹਾ, ਸਰ, ਇਹ ਕੱਲ੍ਹ ਨਹੀਂ ਆਉਣਾ, ਦੁਬਾਰਾ ਨਹੀਂ ਆਉਂਦੇ ਇਸ ਤਰ੍ਹਾਂ ਦੇ ਬੰਦੇ, will complete it. ਕਹਿੰਦਾ, ਨਹੀਂ, ਇਹਨੂੰ ਜਾਣ ਦਿਓ, ਮੇਰੀ ਜ਼ਿੰਮੇਵਾਰੀ ਹੈ, ਇਹ ਕੱਲ੍ਹ ਆ ਜਾਊਗਾ। ਜ਼ਿੰਮੇਵਾਰੀ ਲੈ ਰਹੇ ਸੀ। ਬੰਦਾ ਨਹੀਂ ਆਇਆ।
ਉਹ ਤਾਂ ਪਹਿਲੇ ਵੀ ਚਾਹ ਰਹੇ ਸੀ ਕਿ ਤੁਸੀਂ ਬੁਲਾਓ ਹੀ ਨਾ, ਉਹ ਤਾਂ ਤੁਸੀਂ ਬੁਲਾ ਲਿਆ ਆਪਣੇ।
ਮੇਰੀ ਡਿਊਟੀ ਸੀ, ਮੇਰੀ ਪਾਵਰ ਨਹੀਂ, ਪਾਵਰ ਤਾਂ ਅਲੱਗ ਚੀਜ਼ ਹੈ, ਮੇਰੀ duty C. I have to show this investigation judiciously ਚੱਲ ਰਹੀ ਹੈ, ਉਹਦੇ ਵਿੱਚ ਕੋਈ ਇੰਟਰਫੇਰੈਂਸ ਨਹੀਂ ਹੈ, ਉਹਦੇ ਵਿੱਚ ਅਸੀਂ ਕੋਈ ਕਿਸੇ ਨੂੰ ਬਚਾ ਨਹੀਂ ਰਹੇ, ਕਿਸੇ ਨੂੰ ਕੱਢ ਨਹੀਂ ਰਹੇ, ਕਿਸੇ ਨੂੰ ਪਾ ਨਹੀਂ ਰਹੇ।
ਜੋ ਕਾਨੂੰਨ 'ਚ ਲਿਖਿਆ ਹੈ।
ਜੋ ਰਿਕਾਰਡ ਹੈ, ਉਹਦੇ ਮੁਤਾਬਕ ਐਕਸ਼ਨ ਹੋ ਰਿਹਾ। ਉਸ ਤੇ ਤਕਰੀਬਨ ਹਫ਼ਤਾ ਬਾਅਦ ਮੇਰੀ ਟ੍ਰਾਂਸਫਰ ਹੋ ਗਈ। ਉਹ ਟ੍ਰਾਂਸਫਰ ਫਿਰ ਸਟਾਪ ਹੋਈ। ਇੱਕ ਸਾਲ ਤੱਕ ਮੈਂ ਉਸ ਟ੍ਰਾਂਸਫਰ ਵਾਲੇ ਕੇਸ ਦੇ ਵਿੱਚ ਹੀ ਹਾਈ ਕੋਰਟ ਜਾਂਦਾ ਰਿਹਾ। ਉਸ ਸਾਲ ਦੇ ਵਿੱਚ ਮੈਂ ਚਾਰਜ ਸ਼ੀਟਾਂ ਵੀ ਬਣਾਈਆਂ, ਬਹੁਤ ਲੋਕਾਂ ਦੇ ਖਿਲਾਫ ਕਈ ਚਾਰਜ ਸ਼ੀਟ ਫਾਈਲ ਕੀਤੀਆਂ, ਕਿਉਂਕਿ ਇੱਕ ਬੰਦੇ ਦੀ ਵਜ੍ਹਾ ਨਾਲ ਮੈਂ ਮੇਰੇ ਕੇਸ ਦੀ ਸਪੀਡ ਨਹੀਂ ਰੋਕ ਸਕਦਾ। ਮੈਂ high court status report file ਕਰਦਾ ਸੀ ਹਰ ਮਹੀਨੇ ਕਿ ਜੀ ਮੈਂ ਕੀ ਕੀ ਕੰਮ ਕੀਤਾ। ਇੱਕ ਬੰਦਾ ਨਹੀਂ ਆ ਰਿਹਾ ਤੇ ਫਿਰ ਮੈਂ ਹਾਈ ਕੋਰਟ ਜਾ ਕੇ ਕੀ ਕਹਾਂ ਜੀ ਕਿ ਮੈਂ ਕੋਈ ਕੰਮ ਨਹੀਂ ਕੀਤਾ? ਸਟੇਟਮੈਂਟ ਬਕਾਇਦਾ ਰਿਕਾਰਡ ਹੋ ਰਹੀ ਹੈ ਅਪਰਾਧੀਆਂ ਦੀ, ਜਿਹੜੇ ਸਸਪੈਕਟ ਸੀਗੇ, ਮੁਲਜ਼ਮਾਂ ਦੀ, ਉਹਨਾਂ ਦੇ ਖਿਲਾਫ ਐਵੀਡੈਂਸ ਇਕੱਠਾ ਹੋ ਰਿਹਾ ਹੈ, ਚਾਰਜ ਸ਼ੀਟ ਫਾਈਲ ਹੋਈਆਂ। ਉਸ ਤੋਂ ਬਾਅਦ ਜਦੋਂ ਮੈਨੂੰ ਟਾਈਮ ਮਿਲਿਆ, ਇਹਨੂੰ ਫਿਰ ਸਮਨ ਕੀਤਾ ਗਿਆ, ਇਹ ਫਿਰ ਨਹੀਂ ਆਇਆ। ਉਸ ਤੋਂ ਬਾਅਦ ਇੱਕ ਸਟ੍ਰੈਟਜੀ ਅਪਣਾਈ, of course strategy High Court, Government of India the headquarter ਦੇ ਨਾਲ ਸੀ ਇਹ, ਕਿ ਇਹ ਜਿਹੜੇ ਦੇ ਬੰਦੇ ਦੇ ਨਾਲ ਸ਼ਾਮਿਲ ਜਿਹੜੇ ਬਾਹਰ ਦੇ ਬੰਦੇ ਨੇ, ਜਿਨ੍ਹਾਂ ਦਾ ਨਾਂ ਰਿਕਾਰਡ ਦੇ ਵਿੱਚ ਹੈ, ਉਹਨਾਂ ਦੀ ਇਨਵੈਸਟੀਗੇਸ਼ਨ ਕੀਤੀ ਜਾਏ। ਠੀਕ ਹੈ, there is no problem, ਕਿਉਂਕਿ ਉਹਨਾਂ ਦੀ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਹੈ, ਇਹ ਬਣਦੀ ਹੈ, ਕਿਉਂਕਿ ਉਹ ਐਲੀਗੇਸ਼ਨ ਇਹ ਸੀਗਾ, ਉਹ ਇਹਦੇ ਕੋਲ ਰਹਿੰਦੇ ਸੀ ਆ ਕੇ, ਤੇ ਉਹ ਉਹਨਾਂ ਦੀ ਵਾਜਬ ਗੱਲ ਸੀ ਕਿ ਤੁਸੀਂ ਇਹਨਾਂ ਦਾ ਕਰ ਲਓ, let us ਸੀ ਕਿ ਕੀ ਐਵੀਡੈਂਸ ਆਉਂਦਾ, ਇਨ ਦਾ ਮੀਨ ਟਾਈਮ ਤੁਸੀਂ ਜਾਰੀ ਰੱਖੋ, ਫਿਰ ਰਿਕਾਰਡ ਕਰ ਲਾਂਗੇ ਸਟੇਟਮੈਂਟ।
ਜਿਹਨਾਂ ਦੀ ਬਣਦੀ ਹੈ ਉਹਨਾਂ ਤੋਂ।
ਉਹ ਉਸ ਵਾਸਤੇ ਅਸੀਂ ਕੋਰਟ ਮੂਵ ਕੀਤਾ। ਉਸ ਤੋਂ ਪਹਿਲਾਂ ਮੈਂ ਆਪ ਸਮਨ ਭੇਜੇ, ਆਪ ਮੈਂ ਸਮਨ ਭੇਜੇ ਬਾਹਰ ਕੈਨੇਡਾ ਉਹਨਾਂ ਦੀ ਅਪੀਅਰ, ਕਿਉਂਕਿ ਭੇਜੇ ਤਾਂ ਇੱਥੇ ਸੀਗੇ ਪਰ ਇੱਕ ਕਾਪੀ ਉੱਥੇ ਭੇਜੀ, ਉਹਨਾਂ ਦੇ ਇੰਡੀਅਨ ਐਡਰੈਸ 'ਤੇ ਭੇਜੇ ਜਿਨ੍ਹਾਂ ਦਾ ਅਵੇਲੇਬਲ ਸੀਗਾ, ਕੈਨੇਡਾ ਹੀ ਭੇਜੇ। ਉਹ ਬੰਦੇ ਨਹੀਂ ਆਏ। ਉਸ ਤੋਂ ਬਾਅਦ ਡਿਸਾਈਡ ਕੀਤਾ ਗਿਆ ਇਹਨਾਂ ਸਾਰੇ ਬੰਦਿਆਂ ਦੀ ਕੋਰਟ ਦੇ ਥਰੂ ਆਰਡਰ ਕਰਾਇਆ ਜਾਏ। ਕੋਰਟ ਦੇ ਥਰੂ ਆਰਡਰ ਕਰਾਏ ਗਏ ਕੈਨੇਡਾ, ਯੂਕੇ, ਮੇਰੇ ਖਿਆਲ 15-16 ਬੰਦੇ ਹੋਣੇ ਉਹ, ਉਹਨਾਂ ਦੇ ਖਿਲਾਫ ਆਰਡਰ ਕਢਾਏ ਗਏ ਥਰੂ ਪ੍ਰੋਸੀਜਰ ਜਿਹੜਾ ਹੈ ਸਾਡਾ government of India the, through Ministry of Home Affair and Ministry of External Affairs, embassy ਦੇ ਥਰੂ ਇਹ ਸਾਰਾ ਕੁਝ ਹੁੰਦਾ ਹੈ। ਕੋਰਟ ਦੇ ਆਰਡਰ ਕਰਾ ਕੇ ਉਹ ਭੇਜੇ ਗਏ। ਉਸ ਤੋਂ ਬਾਅਦ ਨਹੀਂ ਆਏ। ਇਨਵੈਸਟੀਗੇਸ਼ਨ ਦੇ ਵਿੱਚ ਜਿਹੜੀ ਰਾਈਪ ਸੀਗੇ, ਅਸੀਂ ਹੋਰ ਚਾਰਜ ਸ਼ੀਟ ਫਾਈਲ ਕੀਤੀ।
2017 16 ਆ ਗਿਆ, ਮੇਰੀ ਪ੍ਰਮੋਸ਼ਨ ਹੋ ਗਈ।
ਇੱਕ ਪਾਸੇ ਜੋ ਚੱਲ ਰਿਹਾ ਸੀ ਉਹ ਚੱਲਦਾ ਜਾ ਰਿਹਾ ਸੀ, ਜਿਹੜਾ ਰੁਕਿਆ ਸੀ ਉਹ ਰੁਕਿਆ ਹੀ ਸੀ।
ਜਿਹੜਾ ਰੁਕਿਆ ਇਸ ਲਈ ਸੀ ਕਿ ਐਵੀਡੈਂਸ ਉਹਦੇ ਖਿਲਾਫ ਅਸੀਂ ਜਿਹੜੇ ਬੰਦਿਆਂ ਦਾ ਨਾਂ ਆ ਰਹੇ ਆ, ਜਿਹੜੇ ਇਹਨਾਂ ਦੇ ਘਰ ਰਹਿੰਦੇ ਸੀਗੇ, ਉਹਨਾਂ ਦਾ ਵੀ ਐਵੀਡੈਂਸ ਇਹਦੇ ਵਾਸਤੇ ਅਲਟੀਮੇਟਲੀ ਲੋੜ ਪੈਣੀ ਹੈ। So let us summon them also, ਠੀਕ ਹੈ। ਇਸ ਤੋਂ ਇਲਾਵਾ ਜਿਹੜੇ ਬੰਦੇ ਹੋਰ ਸ਼ਾਮਿਲ ਉਹਨਾਂ ਦੇ ਖਿਲਾਫ ਇਨਵੈਸਟੀਗੇਸ਼ਨ ਵੀ ਹੋਈ, ਇੰਟਰੋਗੇਸ਼ਨ ਵੀ ਹੋਈ, ਐਵੀਡੈਂਸ ਵੀ ਕਲੈਕਟ ਹੋਇਆ ਤੇ ਚਾਰਜ ਸ਼ੀਟ ਵੀ ਕੀਤੀ ਆ, ਕਈ ਚਾਰਜ ਸ਼ੀਟ ਫਾਈਲ ਕੀਤੀਆਂ ਬਹੁਤ ਲੋਕਾਂ ਦੇ ਖਿਲਾਫ ਉਸੇ ਟਾਈਮ 'ਚ 16 ਦੇ ਵਿੱਚ ਵੀ ਕੀਤੀਆਂ। ਪ੍ਰੋਮੋਸ਼ਨ ਹੋ ਗਿਆ, ਫਿਰ ਇਹ ਡਿਸਾਈਡ ਹੋਇਆ ਕਿ ਤੁਸੀਂ ਪ੍ਰਮੋਸ਼ਨ ਹੋ ਗਿਆ ਤੁਹਾਡਾ, ਤੁਸੀਂ ਇਹ ਕੰਮ ਨਹੀਂ ਕਰ ਸਕਦੇ। ਯੈਸ, ਐਜ਼ ਪਰ ਪ੍ਰੋਸੀਜਰ ਤੇ ਇਹੀ ਹੈ, ਡਿਪਟੀ ਡਾਇਰੈਕਟਰ ਇਹ ਕੰਮ ਨਹੀਂ ਕਰੇਗਾ। ਤੇ ਉਹ ਡਿਸਾਈਡ ਕਰਨ ਨੂੰ ਸਰਕਾਰ ਨੂੰ, ਮਹਿਕਮੇ ਨੂੰ ਤਕਰੀਬਨ 6 ਮਹੀਨੇ ਲੱਗ ਗਏ ਕਿ ਜੀ ਇਹਨਾਂ ਦੇ ਥੱਲੇ ਕੌਣ ਲਾਈਏ, ਕਿਹਨੂੰ ਲਾਈਏ। ਫਿਰ 16 ਦਾ ਪ੍ਰਮੋਸ਼ਨ ਹੋਇਆ ਤੇ ਇਹਨਾਂ ਨੇ 17 ਜਨਵਰੀ ਫਰਵਰੀ ਚ ਪਤਾ ਨਹੀਂ ਮੂਵ ਕੀਤੀ ਹਾਈ ਕੋਰਟ ਕਿ ਜੀ ਇਹ ਪ੍ਰਮੋਟ ਹੋ ਚੁੱਕੇ ਹੈ, ਹੁਣ ਇਨਵੈਸਟੀਗੇਸ਼ਨ ਇਹ ਨਹੀਂ ਕਰ ਸਕਦੇ, ਹੁਣ ਇਹ ਸੁਪਰਵਾਈਜ਼ ਕਰਨਗੇ ਕੇਸ ਨੂੰ। ਹਾਈ ਕੋਰਟ 'ਚ ਮੂਵ ਕੀਤੀ ਇਹਨਾਂ ਨੇ, ਹਾਈ ਕੋਰਟ ਨੇ ਐਗਰੀ ਕੀਤਾ। ਇਹਨਾਂ ਨੇ ਕਿਹਾ ਸੀ ਕਿ ਅਸੀਂ ਦੋ ਬੰਦੇ ਇਹਨਾਂ ਦੇ ਥੱਲੇ ਥੱਲੇ ਲਾਵਾਂਗੇ, ਪਰ ਇਹਨਾਂ ਨੂੰ ਅਸੀਂ ਦਿੱਲੀ ਦਾ ਜਾਂ ਹੋਰ ਕਿਤੇ ਦਾ ਚਾਰਜ ਦੇਵਾਂਗੇ। ਇੱਥੋਂ ਮਤਲਬ ਇਹ ਨਹੀਂ ਕਿਹਾ ਡਾਇਰੈਕਟਲੀ ਕਿ ਟ੍ਰਾਂਸਫਰ ਕਰਾਂਗੇ, ਇਹ ਕਿਹਾ ਕਿ ਚਾਰਜ ਅਸੀਂ is a senior ਅਫਸਰ
ਹਾਂ, ਇਹਨਾਂ ਕੋਲ ਕੰਮ ਕੋਈ ਹੋਰ ਹੋਏਗਾ ਪਰ ਦੇਖਣਗੇ ਇਹ ਕੇਸ।
ਤੇ ਉਹ ਕੰਮ ਕੋਈ ਹੋਰ ਕਰਾਵਾਂਗੇ ਇਹਨਾਂ ਤੋਂ। ਹਾਈ ਕੋਰਟ ਨੇ ਰਿਫਿਊਜ਼ ਕੀਤਾ। ਮੈਨੂੰ ਯਾਦ ਹੈ ਲਾਈਨ ਉਹਦੇ ਵਿੱਚ, ਆਰਡਰ ਦੇ ਵਿੱਚ, ਰਾਈਟਿੰਗ 'ਚ ਆਰਡਰ ਹੈ, his attention cannot be allowed to be diverted. He will remain in Punjab and continue supervising the investigation. High Court the order ਹੈ। ਇਹਨਾਂ ਦੇ ਥੱਲੇ ਦੋ ਆਈਓ ਲਾ ਦਿਓ। ਹੁਣ ਤੁਸੀਂ ਕਹਿੰਦੇ ਹੋ ਨਾ ਕਿ ਤੁਸੀਂ ਦੋ ਵਾਰ ਸਮਨ ਤੋਂ ਬੁਲਾਵਾ, ਤੀਸਰੇ ਵਾਰ ਨਹੀਂ ਬੁਲਾਇਆ। ਜਿੰਨੇ ਲੋਕਾਂ ਚਾਰਜ ਸ਼ੀਟ ਕੀਤੀ ਗਈ, ਜਿੰਨਾ ਐਵੀਡੈਂਸ ਇਕੱਠਾ ਕੀਤਾ ਗਿਆ, ਜਿੰਨੀ ਇਨਵੈਸਟੀਗੇਸ਼ਨ ਹੋਈ, ਉਹ ਅਸੀਂ ਹਾਈ ਕੋਰਟ ਨੂੰ ਵੀ ਸੈਟੀਸਫਾਈ ਕਰਨਾ ਹੈ, ਅਸੀਂ ਲੋਅਰ ਕੋਰਟ ਨੂੰ ਵੀ ਟਰਾਇਲ 'ਚ ਵੀ ਦੇਖਣ ਦਿਖਾਣਾ, ਉਹ ਕੰਮ ਚੱਲ ਰਿਹਾ ਨਾਲ ਨਾਲ। ਉਸ ਤੋਂ ਬਾਅਦ ਜੀ ਹਾਈ ਕੋਰਟ ਨੇ ਆਰਡਰ ਕਰਤੇ ਕਿ ਆਹ ਦੋ ਬੰਦੇ as per you, if they are competent, ਇਹਨਾਂ ਨੂੰ ਆਈਓ ਬਣਾ ਦਿਓ। ਉਹਨਾਂ ਵਿੱਚੋਂ ਇੱਕ ਆਈਓ ਨੇ, ਉਹ ਆਰਡਰ ਆ ਰਹੇ ਸਾਡੇ ਕੋਲ ਮਈ 'ਚ, 2/5/2017 'ਚ, ਇੱਕ ਅਫਸਰ ਨੇ ਚਾਰਜ ਹੀ ਨਹੀਂ ਲਿਆ 6 ਮਹੀਨੇ। Can you imagine? Order ਹੋਏ ਹੋਣ, ਹਾਈ ਕੋਰਟ ਦੇ ਡਾਇਰੈਕਸ਼ਨ ਹੋਣ, ਤੇ ਇੱਕ ਇਨਵੈਸਟੀਗੇਟਿੰਗ ਅਫਸਰ ਹੈ, ਉਹ ਚਾਰਜ ਨਹੀਂ ਲੈ ਰਿਹਾ ਭੋਲੇ ਕੇਸ ਦਾ।
ਦੋ ਬੰਦੇ ਨੇ ਜਾਂਚ ਕਰਨੀ ਹੈ, ਇੱਕ ਕਰ ਹੀ ਨਹੀਂ ਰਿਹਾ 6 ਮਹੀਨੇ ਤੋਂ ਚਾਰਜ ਹੀ ਨਹੀਂ ਲਿਆ।
ਇੱਕ ਨੇ ਚਾਰਜ ਨਹੀਂ ਲਿਆ। ਇਨ ਦੀ ਮੀਨ ਟਾਈਮ ਇੱਕ ਹੋਰ ਇਹਨਾਂ ਨੇ ਐਪਲੀਕੇਸ਼ਨ ਫਾਈਲ ਕੀਤੀ ਹਾਈ ਕੋਰਟ 'ਚ ਮਹਿਕਮੇ ਨੇ ਕਿ ਜੀ ਸਾਡੇ ਕੋਲ ਅਸਿਸਟੈਂਟ ਡਾਇਰੈਕਟਰ ਹੈ ਨਹੀਂ ਗੇ, ਅਸੀਂ ਇਨਫੋਰਸਮੈਂਟ ਅਫਸਰਾਂ ਤੋਂ ਕਰਾ ਲਾਂਗੇ ਜਾਂਚ।
ਜੱਜ ਸਾਹਿਬ ਨੂੰ ਪਤਾ ਹੁੰਦਾ ਸਾਰਾ। ਉਹਨਾਂ ਨੇ ਕਿਹਾ, ਤੁਸੀਂ ਜਿਸ ਇਹਨਾਂ ਦਾ ਟਰਾਂਸਫਰ ਹੋਇਆ ਸੀ, ਉਸ ਟਾਈਮ ਤੁਸੀਂ ਇੱਥੇ ਕਿਹਾ ਸੀ ਕਿ ਸਾਡੇ ਕੋਲ ਕੰਪੀਟੈਂਟ ਅਫਸਰ, ਅਸਿਸਟੈਂਟ ਡਾਇਰੈਕਟਰ ਹੋਰ ਵੀ ਹੈਗੇ ਨੇ ਇਹਨਾਂ ਦੇ ਬਰਾਬਰ ਦੇ, ਅਸੀਂ ਉਹਨਾਂ ਨੂੰ ਚਾਰਜ ਦੇ ਦਾਂਗੇ, ਇਹਨਾਂ ਨੂੰ ਜਾਣ ਦਿਓ ਕਲਕੱਤੇ। ਹੁਣ ਉਹ ਕਿੱਧਰ ਗਏ ਅਫਸਰ? ਸੋ ਉਹ ਇਹਨਾਂ ਦੀ ਗੱਲ ਨਹੀਂ ਮੰਨੀ ਗਈ, ਇਹਨਾਂ ਦੀ ਪਟੀਸ਼ਨ ਡਿਸਮਿਸ ਹੋਈ। ਹਾਈ ਕੋਰਟ ਨੇ ਆਰਡਰ ਕੀਤਾ ਕਿ ਜਿਹੜਾ ਪਹਿਲਾਂ ਆਰਡਰ ਕੀਤਾ ਸੇਮ ਰਹੇਗਾ, ਇਹ ਸੁਪਰਵਿਜ਼ਨ ਕਰਨਗੇ ਤੇ ਬਾਕੀ ਦੋ ਬੰਦੇ ਜਿਹੜੇ ਇਨਵੈਸਟੀਗੇਸ਼ਨ ਕਰਨਗੇ। ਭੋਲਾ ਵਾਲੇ ਕੇਸ ਦੇ ਵਿੱਚ ਜਿਹੜੇ ਆਈਓ ਦਾ ਨਾਂ ਸੀਗਾ ਬਣਾ, ਨੋਮੀਨੇਟ ਹੋਇਆ, ਉਹਨੇ ਚਾਰਜ ਨਹੀਂ ਲਿਆ ਦਸੰਬਰ ਤੱਕ। ਮੈਂ ਲੈਟਰ ਲਿਖਦਾ ਰਿਹਾ ਕਈ ਵਾਰ ਕਿ ਭਾਈ, ਅਸੀਂ ਹਾਈ ਕੋਰਟ 'ਚ ਸਟੇਟਸ ਰਿਪੋਰਟ ਫਾਈਲ ਕਰਨਾ, ਮੈਂ ਕੀ ਫਾਈਲ ਕਰੂੰਗਾ ਜੇ ਕੋਈ ਕੰਮ ਹੀ ਨਹੀਂ ਹੋ ਰਿਹਾ ਤਾਂ? ਨੋਬਡੀ ਬੋਦਰਡ। 6 ਮਹੀਨੇ। ਫਿਰ ਦਸੰਬਰ 'ਚ ਹੈੱਡਕੁਆਟਰ ਨੇ ਕਿਹਾ ਕਿ ਇਸਕੋ ਬੋਲੋ ਚਾਰਜ ਲੇਗਾ। ਫਿਰ ਉਹਨੇ ਜਨਵਰੀ ਪਤਾ ਨਹੀਂ 8 ਜਾਂ ਇਹਦਾ ਕੋਈ ਸੀਗੀ 8 ਜਾਂ 11, ਉਹ 2018 ਚਾਰਜ ਲਿਆ। ਮੈਂ ਤੁਹਾਨੂੰ ਸੀਕੁਐਂਸ ਦੱਸ ਰਿਹਾ। ਜਨਵਰੀ ਚਾਰਜ ਲੈ ਕੇ ਤੇ ਦਿਸ ਪਰਸਨ, ਪਹਿਲਾਂ ਉਹਨੇ ਮੈਨੂੰ ਇੱਕ ਨੋਟ ਲਿਖਿਆ ਕਿ ਮੈਂ ਨਹੀਂ ਲੈ ਸਕਦਾ, ਇਨਵੈਸਟੀਗੇਸ਼ਨ ਨਹੀਂ ਕਰ ਸਕਦਾ, ਰਿਕਾਰਡ ਹੈ। ਔਰ ਰਿਕਾਰਡ ਮੈਂ ਭੇਜਿਆ ਸਰਕਾਰ ਨੂੰ ਵੀ।
ਇਹ ਦੱਸਣ 'ਚ ਵੀ ਇੰਨੇ ਮਹੀਨੇ ਲਾ
ਇੰਨੇ ਮਹੀਨੇ ਲਾ ਕਿ ਮੈਂ ਨਹੀਂ ਕਰ ਸਕਦਾ, ਮੇਰੀ ਸਿਹਤ ਠੀਕ ਨਹੀਂ ਹੈਗੀ। ਤੇ ਫਿਰ ਇਹ ਸਾਲ ਕਿਉਂ ਖਰਾਬ ਕੀਤਾ ਤੁਸੀਂ?
ਹਾਂ, ਪਹਿਲੇ ਹੀ ਦੱਸ ਦਿੰਦੇ।
ਐਨੀਵੇ, ਨਹੀਂ ਹੋਈ, ਚਾਰਜ ਲੈਣਾ ਪਿਆ, ਲੈ ਲਿਆ। ਉਸ ਤੋਂ ਬਾਅਦ 2 ਮਹੀਨੇ ਛੁੱਟੀ ਚਲਾ ਗਿਆ। ਮੈਂ ਜਦ ਤੱਕ ਨੌਕਰੀ ਸੀ, ਕਦੇ 2 ਮਹੀਨੇ ਦੀ ਮੈਂ ਛੁੱਟੀ ਨਹੀਂ ਲਈ। ਜਾਂ ਤਾਂ ਕੋਈ ਡੈਥ ਹੋ ਗਈ ਤਾਂ ਮੈਂ ਹਫ਼ਤੇ ਦੀ ਲਈ ਛੁੱਟੀ, ਜਾਂ ਕੋਈ ਛੋਟਾ ਫੰਕਸ਼ਨ ਹੋਣਾ ਤਾਂ ਹਫ਼ਤੇ ਜ਼ਿਆਦਾ ਕਦੇ ਛੁੱਟੀ ਨਹੀਂ ਲਈ। ਬਿਮਾਰ ਪਰਮਾਤਮਾ ਨੇ ਮੈਨੂੰ ਹੋਣ ਨਹੀਂ ਦਿੱਤਾ, ਸੋ ਮੈਂ ਛੁੱਟੀ ਕਦੇ ਲਈ ਨਹੀਂ। ਭੋਲਾ ਡਰੱਗ ਕੇਸ ਦਾ ਇਨਵੈਸਟੀਗੇਸ਼ਨ ਹੋਵੇ, ਹਾਈ ਕੋਰਟ ਮੋਨੀਟਰ ਕਰਦੀ ਹੋਵੇ ਤੇ ਆਈਓ ਛੁੱਟੀ 2 ਮਹੀਨੇ ਦੀ, ਉਹ ਵੀ ਵਿਦੇਸ਼ ਯਾਤਰਾ, ਯੂਰਪ ਦਾ ਟੂਰ ਲੈ ਕੇ ਚਲਾ ਗਿਆ ਬੰਦਾ। ਮਾਰਚ ਆਇਆ, ਫਿਰ ਜਨਵਰੀ ਤੋਂ ਬਾਅਦ ਮਾਰਚ ਆਉਂਦਾ।
ਚਲੋ, ਵਿਦੇਸ਼ ਯਾਤਰਾ ਲਈ ਤਾਂ ਆਪਣੇ ਸੀਨੀਅਰ ਤੋਂ ਸਭ ਕੁਝ ਪ੍ਰੋਸੀਜਰ ਦੇ ਤਹਿਤ ਹੀ ਹੋਇਆ ਹੋਏਗਾ, ਪਰ ਜਿਹੜਾ 6 ਮਹੀਨੇ ਚਾਰਜ ਨਹੀਂ ਲਿਆ, ਉਹਦੇ ਤੇ ਕੋਈ
ਯੈਸ, ਨਹੀਂ ਨਹੀਂ ਨਹੀਂ, ਪ੍ਰੋਸੀਜਰ ਨਹੀਂ ਹੋ ਸਕਦਾ। You are not serious. ਤੂੰ ਇਸ ਕੇਸ ਦਾ ਜਿਹੜਾ ਹਾਈ ਕੋਰਟ ਮੋਨੀਟਰ ਕਰ ਰਿਹਾ ਹੈ, ਉਹ ਕੇਸ ਦੇ ਵਿੱਚ ਤੂੰ ਛੁੱਟੀ ਕਿੱਦਾਂ ਲੈ ਸਕਦਾ ਬਾਈ? ਪਰ ਛੁੱਟੀ ਕਿਉਂਕਿ ਉੱਪਰ ਕਿਤੇ ਬੰਦੇ ਖੁਸ਼ ਸੀਗੇ ਉਸ ਤੋਂ।
ਜਿਹੜਾ 6 ਮਹੀਨੇ ਚਾਰਜ ਹੀ ਨਹੀਂ ਲਿਆ ਤੇ ਉਹਦੇ ਤੇ ਕੋਈ ਐਕਸ਼ਨ ਨਹੀਂ ਬਣਦਾ ਸੀ? ਪਰ ਕੋਈ ਐਕਸ਼ਨ।
ਨਹੀਂ ਐਕਸ਼ਨ ਕੀਤਾ, ਕੋਈ ਐਕਸ਼ਨ ਨਹੀਂ ਕੀਤਾ। ਮੈਂ ਇਹਨਾਂ ਨੂੰ ਕਿਹਾ, ਐਕਸ਼ਨ ਲਓ ਇਸ ਬੰਦੇ ਦੇ ਖਿਲਾਫ।
ਹਾਂ, ਹਟਾਓ, ਕੋਈ ਹੋਰ ਲਾਓ।
ਹੋਰ ਮੈਂ ਵੀ ਇਹ ਵੀ ਕਿਹਾ, ਰਾਈਟਿੰਗ ਲੈਟਰ ਲਿਖੇ ਮੈਂ ਇਹਨਾਂ ਨੂੰ, ਸਰਕਾਰ ਨੂੰ।
ਹਾਂ, ਹਟਾਓ।
ਮਾਰਚ ਆਇਆ ਬੰਦਾ, ਉਸ ਤੋਂ ਜਨਵਰੀ ਤੋਂ ਮਾਰਚ ਤੱਕ ਮੈਂ ਲੈਟਰ ਲਿਖਿਆ ਸਰਕਾਰ ਨੂੰ ਕਿ ਭਾਈ, 2 ਮਹੀਨੇ ਹੋ ਗਏ, ਅੱਜ ਜਿਹੜਾ ਕੋਈ ਕੰਮ ਨਹੀਂ ਹੋਇਆ, ਜੇ ਤੁਹਾਡੇ ਕੋਲ ਕੋਈ ਬੰਦਾ ਹੈ ਨਹੀਂ ਤਾਂ ਮੈਂ ਕਰਨ ਨੂੰ ਤਿਆਰ ਹਾਂ, ਦੁਬਾਰਾ ਕੇਸ ਮੈਨੂੰ ਦੇ ਦਿਓ। ਕੋਈ ਜਵਾਬ ਨਹੀਂ। ਇਹ ਬੰਦਾ ਮਾਰਚ ਵਾਪਸ ਆ ਗਿਆ। ਮਾਰਚ ਤੋਂ ਬਾਅਦ ਅਪ੍ਰੈਲ, ਮਈ, ਜੂਨ, 3 ਮਹੀਨੇ ਹੋ ਗਏ, ਕੋਈ ਪ੍ਰੋਗਰੈਸ ਨਹੀਂ। ਫਿਰ ਮੈਂ ਲੈਟਰ ਲਿਖਦਾ ਰਿਹਾ। ਅਲਟੀਮੇਟ ਮੈਂ ਲੈਟਰ ਲਿਖਿਆ ਇਸ ਨੂੰ, ਸਰਕਾਰ ਨੂੰ, ਕਿ ਇਸ ਬੰਦੇ ਨੂੰ ਹਟਾ ਦਿਓ, ਇਹ ਕੰਮ ਨਹੀਂ ਕਰ ਰਿਹਾ। ਲੈਟਰ ਲਿਖਿਆ, ਰਿਕਾਰਡ ਦੇ ਉੱਪਰ ਹੈ, ਰਾਈਟਿੰਗ ਦੇ ਵਿੱਚ ਹੈ। 2018 'ਚ ਸਰਕਾਰ ਨੇ ਨਹੀਂ ਹਟਾਇਆ।
ਫਿਰ ਉਸ ਬੰਦੇ ਦੀ ਪ੍ਰੋਮੋਸ਼ਨ ਹੋ ਗਈ, ਡਿਪਟੀ ਡਾਇਰੈਕਟਰ ਬਣ ਗਿਆ।
ਉਹ ਵੀ ਮਸਲਾ ਖਤਮ ਹੋਇਆ। ਹੁਣ ਉਹ ਵੀ ਨਹੀਂ ਜਾਂਚ ਕਰ ਸਕਦਾ।
ਉਹਦਾ ਮਸਲਾ ਖਤਮ ਹੋਇਆ। ਪਰ ਉਹ ਜਾਂਚ ਕਰ ਰਿਹਾ ਸੀ ਉਸ ਟਾਈਮ ਡਿਪਟੀ ਡਾਇਰੈਕਟਰ ਬਣ ਕੇ। ਮੈਂ ਇਹਨਾਂ ਨੂੰ ਕਿਹਾ ਕਿ ਡਿਪਟੀ ਡਾਇਰੈਕਟਰ ਤੁਹਾਡੇ ਮੁਤਾਬਕ, ਤੁਸੀਂ ਐਫੀਡੇਵਿਟ ਦਿੱਤਾ ਹਾਈ ਕੋਰਟ 'ਚ ਕਿ ਡਿਪਟੀ ਡਾਇਰੈਕਟਰ ਜਾਂਚ ਨਹੀਂ ਕਰ ਸਕਦਾ, ਤੇ ਡਿਪਟੀ ਡਾਇਰੈਕਟਰ ਮੈਂ ਜਾਂਚ ਨਹੀਂ ਕਰ ਸਕਦਾ, ਅਗਲਾ ਡਿਪਟੀ ਡਾਇਰੈਕਟਰ ਕਿੱਦਾਂ ਕਰ ਸਕਦਾ ਹੈ? ਉਹ ਫਿਰ ਇਹਨਾਂ ਨੇ 3-4 ਮਹੀਨੇ ਬਾਅਦ ਬਦਲਤਾ, ਟ੍ਰਾਂਸਫਰ ਕਰਤਾ। ਹਾਂਜੀ, ਲੰਘ ਗਏ, ਕੋਈ ਪ੍ਰੋਗਰੈਸ ਨਹੀਂ।
4 ਮਹੀਨੇ ਹੋਰ ਲੰਘ ਗਏ।
ਉਸ ਤੋਂ ਅਗਲਾ ਅਫਸਰ ਆ ਗਿਆ, ਕੋਈ ਪ੍ਰੋਗਰੈਸ ਨਹੀਂ। ਇਹਦਾ ਮਤਲਬ ਇਹ ਹੈ ਕਿ ਉਸ ਟਾਈਮ ਤੇ ਜਿਹੜੇ ਈਡੀ ਦੇ ਅਫਸਰ ਸੀਗੇ ਜਾਂ ਭਾਰਤ ਸਰਕਾਰ ਦੇ ਮਿਨਿਸਟਰੀ ਆਫ ਫਾਈਨੈਂਸ ਦੇ ਅਫਸਰ ਸੀਗੇ, ਉਹ ਨਹੀਂ ਚਾਹੁੰਦੇ ਸੀ ਕਿ ਇਹਦੀ ਇਨਵੈਸਟੀਗੇਸ਼ਨ ਹੋਏ।
ਹੁਣ ਜਿਹੜਾ ਤੁਸੀਂ ਸੀਕੁਐਂਸ, ਮੈਂ ਵਿੱਚ ਟੋਕਦਾ, ਜਿਹੜਾ ਤੁਸੀਂ ਸੀਕੁਐਂਸ ਸੁਣਾ ਰਹੇ ਹੋ, ਇਹ ਅਸੀਂ ਅਖਬਾਰਾਂ 'ਚ ਬਹੁਤ 4-4 ਮਹੀਨੇ ਬਾਅਦ, 6-6 ਮਹੀਨੇ ਬਾਅਦ ਇੱਕ ਇੱਕ ਖਬਰ ਹੀ ਛਪਦੀ ਸੀ ਨਾ ਕਿ ਬਈ ਇਹ ਹੋ ਰਿਹਾ, ਇਹ ਹੋ ਰਿਹਾ, ਜਦ ਕਿ ਅੰਦਰ ਇੰਨਾ ਕੁਝ ਹੋ ਰਿਹਾ ਸੀ। ਤਾਂ ਇਹ ਤੁਸੀਂ ਤਾਂ ਲੱਗੇ ਹੀ ਹੋਏ ਸੀ ਸਿਸਟਮ ਦੇ ਨਾਲ, ਪਰ ਸਿਸਟਮ ਇੰਨਾ ਇੰਨਾ ਮਤਲਬ ਨਾਲ ਰਲਿਆ ਹੋਇਆ ਸੀ ਜੋ ਕਿ ਉਹ ਚਾਹੁੰਦਾ ਸੀ ਕਿ ਠੀਕ ਹੈ, ਜਿੰਨਾ ਸਮਾਂ ਨਿਕਲ ਸਕਦਾ ਹੈ ਨਿਕਲਦਾ ਰਹੇ।
ਦੇਖੋ, ਇਸ ਤਰ੍ਹਾਂ ਹੈ ਕਿ ਇੱਕ ਗੱਲ ਬੜੀ ਕਲੀਅਰ ਹੋਣੀ ਚਾਹੀਦੀ ਹੈ ਜੀ ਕਿ ਜਿਸ ਟਾਈਮ ਇਨਵੈਸਟੀਗੇਸ਼ਨ ਹੋ ਰਹੀ ਹੈ ਤੇ ਮੁਲਜ਼ਮ ਦੇ ਨਾਲ ਜਾਂ ਸਸਪੈਕਟ ਦੇ ਨਾਲ ਜੇ ਉਹ ਇਨਫਲੂਐਂਸ਼ੀਅਲ ਹੈ ਤਾਂ ਅਥਾਰਟੀਆਂ ਮਿਲ ਜਾਂਦੀਆਂ।
ਅਬ
ਇਸ ਕੇਸ ਦੇ ਵਿੱਚ ਮੈਨੂੰ ਟਰਾਂਸਫਰ ਕਰਾ ਕੇ ਇਹ ਪ੍ਰੂਵ ਕਰਤਾ ਇਹਨਾਂ ਨੇ ਕਿ ਅਸੀਂ ਇਨਵੈਸਟੀਗੇਸ਼ਨ ਨਹੀਂ ਹੋਣ ਦੇਣੀ, ਪਰ ਜਿਹੜੀ ਸਟੇਟਸ ਰਿਪੋਰਟ ਮੈਂ ਫਾਈਲ ਕੀਤੀ ਸੀ ਹਾਈ ਕੋਰਟ, ਉਹਦੇ ਉੱਪਰ ਹਾਈ ਕੋਰਟ ਦੀ ਮੋਹਰ ਲੱਗੀ। ਉਹ ਸਟੇਟਸ ਰਿਪੋਰਟ ਮੇਰੀ ਗਈ ਐਸਟੀਐਫ ਕੋਲ, ਐਸਟੀਐਫ ਨੇ ਮੋਹਰ ਲਾ ਕੇ ਵਾਪਸ ਭੇਜੀ ਹਾਈ ਕੋਰਟ ਨੂੰ ਕਿ ਯੈਸ, ਇਨਵੈਸਟੀਗੇਸ਼ਨ is required. ਠੀਕ ਹੈ। ਉਹਦੀ ਕਾਪੀ ਇੱਕ ਗਈ ਇੱਧਰ ਪੰਜਾਬ ਗੌਰਮੈਂਟ ਨੂੰ ਕਿ ਐਕਸ਼ਨ ਕਰੋ ਐਨਡੀਪੀਐਸ ਦੇ ਕੇਸ। ਇੱਕ ਕਾਪੀ ਆ ਗਈ ਈਡੀ ਨੂੰ, ਉਹਨਾਂ ਨੂੰ ਕਿਹਾ ਸਟੇਟਸ ਰਿਪੋਰਟ ਫਾਈਲ ਕਰੋ। ਮੈਨੂੰ ਕਿਹਾ ਤੁਹਾਨੂੰ ਲੋੜ ਨਹੀਂ ਹੈਗੀ। ਵਕੀਲਾਂ ਨੇ ਆਵਾਜ਼ ਲਾਈ ਸੀ ਇਹ, ਨਿਰੰਜਨ ਸਿੰਘ ਕੋ ਬੋਲੋ ਇਹਦੇ ਵਿੱਚ ਸਟੇਟਸ ਰਿਪੋਰਟ ਫਾਈਲ ਕਰੇ। ਹਾਈ ਕੋਰਟ ਸੇ ਕਹਿੰਦਾ no, he is already investigating and he is already filing the status report.
ਉਹੀ ਕਾਗਜ਼ ਤੱਕ ਉਹ ਘੁੰਮ ਰਹੇ ਆ,
ਹਾਂਜੀ, ਉਹੀ ਤਾਂ ਹੈ, ਮੇਰੇ ਹੀ ਕਾਗਜ਼ ਹੈ।
ਮੇਰੇ ਹੀ ਕਾਗਜ਼ ਤੋਂ ਘੁੰਮ ਰਹੇ ਆ।
<laughs> ਸੋ ਮੈਨੂੰ ਕਿਹਾ ਤੁਹਾਨੂੰ ਲੋੜ ਨਹੀਂ ਹੈਗੀ, you go ahead with the investigation. ਠੀਕ ਹੈ। ਪਰ ਮੈਨੂੰ ਇਹ ਨਹੀਂ ਸੀ ਪਤਾ ਕਿ ਜਿਹੜੇ ਮੇਰੇ ਥੱਲੇ ਆਈਓ ਲਾਏ ਉਹ ਕੰਮ ਹੀ ਨਹੀਂ ਕਰਨਗੇ ਬਿਲਕੁਲ। ਸੋ ਅਲਟੀਮੇਟਲੀ ਜਿਸ ਟਾਈਮ ਹੈਲਪਲੈਸ ਹੋ ਗਿਆ, ਮੈਂ ਰਿਜ਼ਾਈਨ ਕੀਤਾ ਅਕਤੂਬਰ 2018 ਚ ਮੈਂ ਰਿਜ਼ਾਈਨ ਕਰਤਾ। ਮੈਂ ਲਿਖਿਆ ਉਹਦੇ ਵਿੱਚ ਕਿ this is ਨੋ ਵੇ, ਤੁਸੀਂ ਆਪ ਇਨਵੈਸਟੀਗੇਸ਼ਨ ਕਰਦੇ ਨਹੀਂ। ਮੈਨੂੰ ਫਾਈਲ ਸਬਮਿਟ ਨਹੀਂ ਹੋ ਰਹੀਆਂ ਸੀ। ਇਹ ਜਿਹੜੇ ਸੋ ਕਾਲਡ ਆਈਓ ਸੀਗਾ, ਉਹ ਫਾਈਲ ਮੇਰੇ ਥਰੂ ਨਹੀਂ ਸੀ ਭੇਜਦਾ। ਹਾਈ ਕੋਰਟ ਦਾ ਆਰਡਰ ਹੈ ਕਿ ਸੁਪਰਵਾਈਜ਼ ਇਹ ਕਰੇਗਾ, ਪਰ ਉਹ ਆਈਓ ਜਿਹੜਾ ਹੈ ਫਾਈਲ ਡਾਇਰੈਕਟ ਭੇਜਦਾ ਸੀ ਉੱਪਰ ਦਿੱਲੀ। ਕੰਟੈਂਪਟ ਆਫ ਕੋਰਟ ਉਹਦੀ ਬਣਦੀ, ਕੰਟੈਂਪਟ ਆਫ ਕੋਰਟ ਉਹਨਾਂ ਦੀ ਬਣਦੀ ਹੈ ਜਿਨ੍ਹਾਂ ਕੋਲ ਫਾਈਲ ਆ ਰਹੀ ਹੈ ਮੇਰੇ ਬਿਨਾਂ। ਠੀਕ ਹੈ।
ਮੈਂ ਫਿਰ ਲਿਖਿਆ ਇਹਨਾਂ ਨੂੰ ਕਿ ਤੁਸੀਂ ਹਾਈ ਕੋਰਟ ਦਾ ਕੰਟੈਂਪਟ ਕਰ ਰਹੇ ਹੋ, ਹਾਈ ਕੋਰਟ ਦਾ ਆਰਡਰ ਹੈ ਕਿ ਮੈਂ ਸੁਪਰਵਿਜ਼ਨ ਕਰਾਂ, ਸੁਪਰਵਿਜ਼ਨ ਤੁਸੀਂ ਮੈਨੂੰ ਬਾਹਰ ਕੱਢਿਆ ਤੇ ਮੇਰਾ ਕੋਈ ਲੋੜ ਹਾਂਜੀ, ਹਾਈ ਕੋਰਟ ਨੇ ਰੋਕਿਆ ਤੇ ਫਿਰ ਕੁਝ ਕਰ ਨਹੀਂ ਸਕਦੇ, ਅਦਰਵਾਈਜ਼ ਕੇਸ ਤਾਂ ਮੈਥੋਂ ਲੈ ਲਏ ਸਾਰੇ, ਮੇਰਾ ਸੁਪਰਵਿਜ਼ਨ ਨਹੀਂ ਹੈ ਨਹੀਂ।
ਉਹ ਤਾਂ ਹਾਈ ਕੋਰਟ ਨੇ ਰੋਕਿਆ ਹੋਇਆ ਤਾਂ ਠੀਕ ਹੈ।
ਤਾਂ ਮੈਂ ਰਿਜ਼ਾਈਨ ਕੀਤਾ ਸੀ ਕਿ if not I am not wanted ਤਾਂ ਮੈਨੂੰ ਕੋਈ ਲੋੜ ਨਹੀਂ ਹੈਗੀ, ਮੈਂ ਫਿਰ ਫਰੀ ਹੁੰਦਾ, ਮੈਂ ਰਿਜ਼ਾਈਨ ਕਰਦਾ। ਤੇ ਫਿਰ ਉਹ ਮੇਰੇ ਖਿਆਲ ਹਾਈ ਕੋਰਟ ਪਤਾ ਨਹੀਂ 12 ਤਰੀਕ ਨੂੰ ਜਾਂ 11 ਅਕਤੂਬਰ 2018 ਨੂੰ ਮੈਟਰ ਲਈ ਲੱਗਿਆ ਸੀ ਇਹ ਭੋਲਾ ਡਰੱਗ ਕੇਸ ਦਾ ਹਾਈ ਕੋਰਟ 'ਚ। ਤੇ ਉਹਨਾਂ ਨੇ ਮੈਨੂੰ ਪੁੱਛਿਆ ਕਿ ਤੁਸੀਂ ਕਿਉਂ ਰਿਜ਼ਾਈਨ ਕੀਤਾ? ਮੈਂ ਕਿਹਾ ਜੀ ਮੈਨੂੰ ਅਲਾਉ ਨਹੀਂ ਕਰ ਰਹੇ ਕੋਈ ਕੇਸ ਇਨਵੈਸਟੀਗੇਸ਼ਨ ਕਰਨ ਵਾਸਤੇ ਜਾਂ ਸੁਪਰਵਿਜ਼ਨ ਕਰਨ ਵਾਸਤੇ, ਮੈਨੂੰ ਰਿਪੋਰਟਿੰਗ ਨਹੀਂ ਹੋ ਰਹੀ, ਮੈਨੂੰ ਆਈਓ ਆ ਕੇ ਰਿਪੋਰਟ ਨਹੀਂ ਕਰਦਾ, ਦੱਸਦਾ ਨਹੀਂ ਮੈਨੂੰ ਕੀ ਹੋ ਰਿਹਾ, ਜਿਹੜਾ ਕੁਛ ਮੈਂ ਲਿਖਦਾ ਕਦੇ ਉਹਦੇ ਉੱਪਰ ਕੋਈ ਅਮਲ ਨਹੀਂ ਹੁੰਦਾ।
ਤੁਸੀਂ ਕਹਿ ਰਹੇ ਹੋ, ਹਾਈ ਕੋਰਟ ਕਹਿ ਰਹੇ ਹੈ ਕਿ ਬਈ ਜਾਂਚ ਕਰੋ ਜਾਂ ਉਹਦੀ ਸੁਪਰਵਿਜ਼ਨ ਕਰੋ, ਪਰ ਹੋ ਤਾਂ ਰਿਹਾ ਹੀ ਨਹੀਂ।
ਯੈਸ, ਹੋ ਨਹੀਂ ਰਿਹਾ। ਮੈਂ ਕਿਹਾ ਜੀ ਇਸ ਲਈ ਮੈਂ ਰਿਜ਼ਾਈਨ ਕੀਤਾ। ਕਹਿੰਦੇ ਫਿਰ ਤੁਸੀਂ ਸਾਨੂੰ ਕਿਉਂ ਨਹੀਂ ਦੱਸਿਆ? ਮੈਂ ਕਿਹਾ ਜੀ ਇਹ ਤਾਂ ਆਮ ਵੈਰੀ ਸੌਰੀ। ਕਹਿੰਦਾ no, you cannot go, we have empowered you, we have protected you, we have stayed your transfer, you continue with this. ਤੇ ਉਹ ਉੱਠ ਕੇ ਚਲੇ ਗਏ। ਤੇ ਉਹਨਾਂ ਨੇ ਇਹਨਾਂ ਨੂੰ ਕਿਹਾ ਸਾਰੇ ਵਕੀਲਾਂ ਨੂੰ ਜਿਹੜੇ ਵੀ ਕੰਸਰਨ ਸੀਗੇ ਕਿ talk to him, let him withdraw it. ਤੇ ਮੈਨੂੰ ਫਿਰ ਵਿਡਰਾ ਕਰਨਾ ਪਿਆ ਉੱਥੋਂ ਹੀ, ਹਾਈ ਕੋਰਟ ਤੋਂ ਹੀ ਵਿਡਰਾ ਕਰਨਾ ਪਿਆ। ਮੇਲ ਭੇਜਣ ਪਈ ਭਾਰਤ ਸਰਕਾਰ ਨੂੰ ਕਿ I hereby withdraw my resignation, ਉਹ ਵਿਡਰਾ ਕਰਨਾ ਪਿਆ। ਇਹ 2018 ਅਕਤੂਬਰ ਦੀ ਗੱਲ ਹੈ, ਪਤਾ ਨਹੀਂ 11 ਜਾਂ 12 ਤਰੀਕ ਹੋਊਗੀ, ਹੈ ਜੀ, ਇਸ ਤਰ੍ਹਾਂ ਦੀ ਕੋਈ ਗੱਲ ਹੈ। ਪਰ ਉਹਦਾ ਰਿਜ਼ਲਟ ਤਾਂ ਕੁਛ ਹੋਣਾ ਨਹੀਂ ਸੀ, ਉਸ ਤੋਂ ਬਾਅਦ ਵੀ ਤਾਂ ਕੋਈ ਕੰਮ ਨਹੀਂ ਹੋਇਆ, ਬੁਲਾਇਆ ਤੱਕ ਨਹੀਂ ਗਿਆ, ਸੰਮਨ ਤੱਕ ਨਹੀਂ ਭੇਜਿਆ ਗਿਆ। ਜਿਹੜੇ ਮੈਂ ਭੇਜਤੇ ਉਹ ਭੇਜਤੇ 15 14 ਚ ਤੇ 16 ਚ, 15 16 ਚ, ਉਸ ਤੋਂ ਬਾਅਦ ਤੱਕ ਬੁਲਾਇਆ ਨਹੀਂ ਉਹਨੂੰ। ਬਾਈ ਤੁਸੀਂ ਇਨਵੈਸਟੀਗੇਟ ਤਾਂ ਕਰੋ ਨਾ, ਜੇ ਉਹਦਾ ਆਫੈਂਸ ਨਹੀਂ ਹੈਗਾ ਤਾਂ there is no problem, ਉਹਦੇ ਨਾਲ ਕੋਈ ਜਾਤੀ ਤੌਰ ਦੇ ਉੱਪਰ ਕੋਈ ਦੁਸ਼ਮਣੀ ਥੋੜ੍ਹੀ ਕਿਸੇ ਨਾਲ। ਤੁਸੀਂ ਇਨਵੈਸਟੀਗੇਟ ਕਰੋ, ਤੁਸੀਂ ਦੇਖੋ ਉਹਦੇ ਫੰਡ ਕਿੱਥੇ ਹੈ, ਤੁਸੀਂ ਅਸੈਟ ਦੇਖੋ ਕਿੱਥੇ ਹੈ। ਜੇ ਉਹ ਜਸਟੀਫਾਈ ਕਰਦਾ ਕਿ ਮੇਰੇ ਬੋਨਾਫਾਈਡ ਹੈ, ਫਿਰ ਤਾਂ ਗੱਲ ਖਤਮ ਹੁੰਦੀ ਹੈ। ਜੇ ਤੁਹਾਨੂੰ ਇਹ ਲੱਗਦਾ ਕਿ ਇਹਦਾ ਬੋਨਾਫਾਈਡ ਨਹੀਂ ਹੈਗਾ, ਜਸਟੀਫਾਈ ਨਹੀਂ ਕਰਦਾ, ਸੋਰਸ ਨਹੀਂ ਦੱਸ ਸਕਦਾ, ਤੇ ਫਿਰ ਉਹਨੂੰ ਦੱਸਣਾ ਪਏਗਾ ਕੋਰਟ ਦੇ ਵਿੱਚ ਕਿ ਆਹ ਅਸੈਟ ਕਿੱਦਾਂ ਬਣਾਈ ਹੈ ਜੀ ਤੁਸੀਂ। ਸੋ ਇਹ ਕੁਤਾਹੀ ਹੈ, ਇਹ ਮਿਲੀ ਭੁਗਤ ਹੈ, ਇਹ ਕਾਨੂੰਨ ਦੇ ਖਿਲਾਫ ਹੈ, ਇਹ ਹਾਈ ਕੋਰਟ ਦੀ ਕੰਟੈਂਪਟ ਹੈ।
ਬਿਲਕੁਲ, ਜਦੋਂ ਤੱਕ ਤੁਹਾਡੇ ਕੋਲ ਕੇਸ ਸੀ ਉਹੀ ਵਾਲੇ ਕਾਗਜ਼ ਤੋਂ ਬਾਅਦ ਹੀ ਸਾਰੇ ਐਕਸ਼ਨ ਹੋਏ। ਫਿਰ ਜਦੋਂ ਤੱਕ ਤੁਸੀਂ ਰਿਟਾਇਰਮੈਂਟ ਦੇ ਨਜ਼ਦੀਕ ਆਏ, ਉਦੋਂ ਤੱਕ ਉਹ ਮਸਲਾ ਉਦਾਂ ਹੀ ਚੱਲਦਾ ਰਿਹਾ।
2018 ਖਤਮ ਹੋ ਗਿਆ, ਫਿਰ ਦਸੰਬਰ ਤੋਂ ਆ ਗਿਆ,
ਹਾਂ, ਜਦੋਂ ਉਹਨੇ ਚਾਰਜ ਲਿਆ।
ਉਹਨੇ ਚਾਰਜ ਲਿਆ, ਉਹਨਾਂ ਕੋਈ ਕੰਮ ਨਹੀਂ ਕੀਤਾ। ਮੈਂ ਲੈਟਰ ਲਿਖੀ, ਮੈਂ 10 ਟੋਟਲ ਲੈਟਰ ਲਿਖੇ ਸਰਕਾਰ ਨੂੰ ਕਿ ਤੁਹਾਡੇ ਆਈਓ 10 ਲੈਟਰ।
ਕਿੰਨੇ? 10 ਲੈਟਰ।
ਮੈਂ ਇਹਨਾਂ ਨੂੰ ਕਿਹਾ ਕਿ ਤੁਹਾਡੇ ਜਿਹੜੇ ਆਈਓ ਕੰਮ ਨਹੀਂ ਕਰ ਰਹੇ, ਤੇ ਜਾਂ ਤਾਂ ਇਹਨਾਂ ਨੂੰ ਚੇਂਜ ਕਰੋ ਜਾਂ ਫਿਰ ਮੈਨੂੰ ਦਿਓ ਫਾਈਲ, ਮੈਂ ਇਨਵੈਸਟੀਗੇਟ ਕਰਾਂ। ਨਾ ਇਹਨਾਂ ਨੇ ਚੇਂਜ ਕੀਤੇ, ਨਾ ਮੈਨੂੰ ਇਨਵੈਸਟੀਗੇਸ਼ਨ ਕਰਨ ਦਿੱਤਾ, ਨਾ ਮੈਨੂੰ ਸੁਪਰਵਿਜ਼ਨ ਕਰਨ ਦਿੱਤਾ। ਉਹ ਰਿਕਾਰਡ ਦੇ ਉੱਪਰ ਲੈਟਰ ਲਿਖੇ 10, ਮੈਂ ਇਹਨਾਂ ਨੂੰ ਭਾਰਤ ਸਰਕਾਰ ਨੂੰ ਦੁਬਾਰਾ ਲੈਟਰ ਲਿਖੇ ਰਿਟਾਇਰ ਹੋਣ ਤੋਂ ਬਾਅਦ ਵੀ ਲੈਟਰ ਲਿਖੇ ਹੈ ਕਿ ਇਹ ਜਿਹੜੇ ਲੋਕ, ਇਹਨਾਂ ਦੇ ਖਿਲਾਫ ਐਕਸ਼ਨ ਕੀਤਾ ਜਾਏ ਜਿਨ੍ਹਾਂ ਨੇ ਕੁਤਾਹੀ ਕੀਤੀ ਹੈ ਜਾਂ ਕੰਪਲਿਸਿਟੀ ਕੀਤੀ ਹੈ ਜਾਂ ਅਪਰਾਧੀਆਂ ਦੇ ਨਾਲ ਮਿਲੇ ਹੋਏ ਹੈ ਜਾਂ ਨੈਕਸਸ ਹੈ ਉਹਨਾਂ ਦਾ। ਅਤੇ ਉਹਦਾ ਜਵਾਬ ਵੀ ਮੈਨੂੰ ਆਇਆ ਕਿ ਹਾਂਜੀ, ਅਸੀਂ ਇਹਨਾਂ ਦੀ ਇਨਕੁਆਇਰੀ ਕਰਾਂਗੇ। ਐਨੀਵੇ, ਅਤੇ 2019 ਦੇ ਵਿੱਚ ਇਹਨਾਂ ਨੇ ਉਹ ਅਫਸਰ ਟ੍ਰਾਂਸਫਰ ਕੀਤਾ ਜਿਹੜਾ ਕੰਮ ਨਹੀਂ ਕਰ ਰਿਹਾ ਸੀ, ਨਾਨ ਪਰਫਾਰਮਰ ਸੀ।
ਇੱਕ ਹੋਰ ਸਮਾਂ ਲੰਘ ਗਿਆ, ਇੱਕ ਸਾਲ ਹੋਰ ਲੰਘ।
ਇੱਕ ਸਾਲ, ਇੱਕ ਸਾਲ। ਹੁਣ ਤੁਸੀਂ ਇਹ ਦੇਖੋ ਕਿ 17 ਤੋਂ ਬਾਅਦ 16 ਰਾਦਰ ਤੁਸੀਂ ਲੈ ਲਓ, ਜਿਸ ਤਰ੍ਹਾਂ ਮੇਰਾ ਪ੍ਰਮੋਸ਼ਨ ਹੋ ਗਿਆ, ਗੌਰਮੈਂਟ is clear ਕਿ ਤੁਸੀਂ ਹੁਣ ਇਨਵੈਸਟੀਗੇਟ ਨਹੀਂ ਕਰ ਸਕਦੇ, ਠੀਕ ਹੈ। ਪਰ ਕਿਉਂਕਿ ਫਾਰਮਲ ਆਰਡਰ ਨਹੀਂ ਸੀ ਹੋਏ ਤੇ ਮੈਨੂੰ ਕਰਨਾ ਪੈ ਰਿਹਾ ਸੀ, ਕਿਉਂਕਿ ਉਸ ਤੋਂ ਬਾਅਦ ਮੈਂ ਚਾਰਜ ਸ਼ੀਟ ਵੀ ਫਾਈਲ ਕੀਤੀ, ਅਟੈਚਮੈਂਟ ਵੀ ਆਰਡਰ ਕੀਤੇ, ਠੀਕ ਹੈ। ਤੇ ਉਸ ਤੋਂ ਬਾਅਦ ਤੁਸੀਂ ਲਾ ਲਓ 17 ਆ ਗਿਆ ਜੁਲਾਈ, ਉਸ ਤੋਂ ਬਾਅਦ ਮੇਰੇ ਕੋਲ ਇਨਵੈਸਟੀਗੇਸ਼ਨ ਨਹੀਂ, ਸੁਪਰਵਿਜ਼ਨ ਨੂੰ ਕਰਨ ਨਹੀਂ ਦੇ ਰਹੇ। 17 ਤੋਂ ਬਾਅਦ 4 ਸਾਲ ਹੋ ਗਏ, ਨਾ ਉਹਨਾਂ ਨੇ ਕੰਮ ਕੀਤਾ, ਨਾ ਮੈਨੂੰ ਕਰਨ ਦਿੱਤਾ ਗਿਆ। 4 ਸਾਲ ਤੱਕ ਮੈਂ 21 ਚ ਰਿਟਾਇਰ ਹੋਇਆ, ਹੁਣ 21 ਤੋਂ ਲੈ ਕੇ 25 ਆ ਗਿਆ। ਕੀ ਤੁਸੀਂ ਸੁਣਿਆ ਕਦੇ ਕਿ ਕਿਸੇ ਨੂੰ ਬੁਲਾਇਆ ਗਿਆ ਹੈ ਉੱਥੇ, ਕਿ ਕਿਸੇ ਦਾ ਅਰੈਸਟ ਪਾਇਆ ਗਿਆ ਹੋਵੇ ਜਾਂ ਕਿਸੇ ਦੀ ਇਨਵੈਸਟੀਗੇਸ਼ਨ ਕਰਕੇ ਦੱਸਿਆ ਗਿਆ ਹੋਵੇ ਪਬਲਿਕਲੀ ਕਿ ਇਨਵੈਸਟੀਗੇਸ਼ਨ ਕਰ ਲਈ, ਉਹਦੇ ਖਿਲਾਫ ਕੁਝ ਨਹੀਂ ਨਿਕਲਿਆ?
ਹਾਂ, ਹੁਣ ਤਾਂ ਹਾਂ
ਜਿਹੜਾ ਅੱਜ ਉਸ ਬੰਦੇ ਦੇ ਖਿਲਾਫ ਕਾਰਵਾਈ ਹੋ ਰਹੀ ਹੈ, ਉਹ ਜਿਹੜੇ ਸਟੇਟਸ ਰਿਪੋਰਟ ਮੈਂ ਫਾਈਲ ਕੀਤੀ ਸੀ ਹਾਈ ਕੋਰਟ ਦੇ ਵਿੱਚ, ਉਹੀ ਸਟੇਟਸ ਰਿਪੋਰਟ ਹਾਈ ਕੋਰਟ ਨੇ ਐਸਟੀਐਫ ਨੂੰ ਦਿੱਤੀ, ਉਹੀ ਐਸਟੀਐਫ ਨੇ ਵਾਪਸ ਮੋੜ ਕੇ ਦਿੱਤੀ ਹਾਈ ਕੋਰਟ ਨੂੰ।
ਨਹੀਂ ਕਿਹਦੇ ਤੇ
ਹਾਈ ਕੋਰਟ ਨੇ ਕਿਹਾ ਐਕਸ਼ਨ ਲੈ ਲਓ। ਉਸ ਟਾਈਮ ਦਾ ਜਿਹੜਾ ਮੁੱਖ ਮੰਤਰੀ ਸੀ, ਉਹ ਉਹਨੂੰ ਬਚਾ ਰਿਹਾ ਸੀ, ਕੋਈ ਐਕਸ਼ਨ ਨਹੀਂ ਲਿਆ ਉਹਦੇ ਖਿਲਾਫ। ਬਈ ਤੁਸੀਂ ਇਨਵੈਸਟੀਗੇਟ ਤਾਂ ਕਰੋ ਨਾ, ਜੇ ਉਹਦਾ ਕੋਈ ਕਸੂਰ ਹੈ ਤੁਸੀਂ ਉਹਦੇ ਚਾਰਜ ਸ਼ੀਟ ਕਰੋ, ਕਸੂਰ ਨਹੀਂ ਹੈਗਾ ਤਾਂ ਬੰਦ ਕਰੋ। ਉਹਦਾ ਵੀ ਤਾਂ ਰਾਈਟ ਹੈ ਵਿਚਾਰੇ ਦਾ, ਕੋਈ ਵੀ ਹੋਏ ਬੰਦਾ, ਕੋਈ ਵੀ ਹੋਵੇ ਮਾੜਾ, ਅਸੀਂ ਨਹੀਂ ਲਾਈਕ ਕਰਦੇ ਜਾਂ ਤੁਸੀਂ ਨਹੀਂ ਕਰਦੇ, ਡਿਫਰੈਂਟ ਚੀਜ਼ ਹੈ, ਪਰ ਹਰੇਕ ਬੰਦੇ ਦੇ ਆਪਣੇ ਫੰਡਾਮੈਂਟਲ ਰਾਈਟ ਹੈ ਕਿ ਤੁਸੀਂ ਕੇਸ ਨੂੰ 10 ਸਾਲ ਥੋੜ੍ਹੀ ਚਲਾਓਗੇ।
ਹਾਂ, ਕੋਈ ਵੀ ਹੋਏ।
ਪਰ ਜੇ ਬੰਦਾ ਆਪ ਹੀ ਚਲਾਏ 10 ਸਾਲ, ਫਿਰ ਕੀ ਕਰੋਗੇ? ਆਪ ਹੀ ਕੋਆਪਰੇਟ ਨਹੀਂ ਕਰੋਗੇ, ਅਫਸਰਾਂ ਤੇ ਟ੍ਰਾਂਸਫਰ ਕਰਾਓਗੇ, ਹੈ ਜੀ, ਉਹਦਾ ਤਾਂ ਕੋਈ ਇਲਾਜ ਨਹੀਂ। ਸੋ ਉਸ ਕੇਸ ਦੇ ਵਿੱਚ ਚਾਹੀਦਾ ਸੀ ਪੰਜਾਬ ਸਰਕਾਰ ਨੂੰ, ਉਸ ਟਾਈਮ ਦੀ ਸਰਕਾਰ ਜਿਹੜੀ ਕਾਂਗਰਸੀ ਸਰਕਾਰ ਸੀ, ਕੈਪਟਨ ਸੀਗਾ ਉਸ ਟਾਈਮ, ਕੈਪਟਨ ਜਾਂ ਜਨਰਲ ਜੋ ਵੀ ਸੀਗਾ ਉਹ, ਉਹਨੂੰ ਚਾਹੀਦਾ ਸੀ ਇਨਵੈਸਟੀਗੇਟ ਕਰੇ, ਜੇ ਹੈਗਾ ਤਾਂ ਚਾਰਜ ਸ਼ੀਟ ਕਰੇ, ਨਹੀਂ ਹੈਗਾ ਤਾਂ ਹਾਈ ਕੋਰਟ ਨੂੰ ਦੱਸੇ ਕਿ ਜੀ ਇਹਦੇ ਵਿੱਚ ਕੋਈ ਐਵੀਡੈਂਸ ਨਹੀਂ ਹੈਗਾ, ਸੋ ਕਲੋਜ਼ਡ। ਉਹ ਤਾਂ ਕੀਤਾ ਨਹੀਂ। ਅਗਲੀ ਜਿਹੜੀ ਸਰਕਾਰ 3 ਮਹੀਨੇ ਵਾਸਤੇ ਆਈ, ਉਹਨੇ FIR ਕਰਤੀ। FIR ਤੁਸੀਂ ਪੜ੍ਹ ਕੇ ਦੇਖ ਲਓ,
ਹਾਂ, ਉਹ 'ਚ ਤਾਂ ਇਹੀ ਹੈ ਕਿ।
ਉਹ ਤੇ ਇਹੀ ਲਿਖਿਆ, ਉਸਕੀ ਰਿਪੋਰਟ ਹੈ, ED ਵਾਲੇ ਕੀ ਰਿਪੋਰਟ ਹੈ, STF ਕੀ ਰਿਪੋਰਟ ਹੈ, ਵਗੈਰਾ ਵਗੈਰਾ, ਤੇ ਅਸੀਂ ਕਰ ਰਹੇ ਹਾਂ। ਉਹ FIR ਦੇ ਬੇਸ ਦੇ ਉੱਪਰ ਇਨਵੈਸਟੀਗੇਸ਼ਨ ਸ਼ੁਰੂ ਹੋਈ, ਸਿੱਟ ਬਣੀ। ਉਹ ਸਿੱਟ ਨੇ ਫਿਰ ਆਪਣੀ ਰਿਪੋਰਟ ਦੇ ਕੇ ਵਿਜੀਲੈਂਸ ਬਿਊਰੋ ਨੂੰ ਦੇਤੀ। ਉਹਦਾ ਰਿਜ਼ਲਟ ਹੈ ਕਿ ਅੱਜ ਉਹਦੇ ਖਿਲਾਫ ਚਾਰਜ ਸ਼ੀਟ ਵੀ ਫਾਈਲਡ ਹੈ, ਬੰਦਾ ਅਰੈਸਟ ਉਹਨਾਂ ਨੇ ਕੀਤਾ ਸਟੇਟ ਗਵਰਨਮੈਂਟ ਨੇ। ਸੋ ਮੈਂ ਇਹ ਗੱਲ ਕਰਦਾ ਹਾਂ, ਕੋਈ ਵੀ ਅਥਾਰਟੀ ਹੋਵੇ, ਕੋਈ ਵੀ ਸਰਕਾਰ ਹੋਵੇ, ਨੈਚੁਰਲ ਜਸਟਿਸ ਕਈ ਵਾਰ ਉੱਪਰ ਵਾਲਾ ਵੀ ਡਿਲੀਵਰ ਕਰਦਾ ਹੈ। ਜੇ ਤੁਸੀਂ ਨਹੀਂ ਕਰੋਗੇ ਤੇ ਫਿਰ ਉੱਪਰ ਵਾਲੀ ਪਾਵਰ ਹੈ, ਉਹ ਨੈਚੁਰਲ ਜਸਟਿਸ ਤੁਹਾਡੇ ਥਰੂ ਡਿਲੀਵਰ ਕਰਾਊਗੀ। ਤੁਸੀਂ ਨਹੀਂ ਕਰੋਗੇ, ਤੁਹਾਡਾ ਭਰਾ ਕੋਈ ਹੋਰ ਅਫਸਰ ਕਰੂਗਾ, ਉਹ ਨਹੀਂ ਕਰੂਗਾ ਦੂਸਰੀ ਸਰਕਾਰ ਕਰੇਗੀ, ਉਹ ਨਹੀਂ ਆਏਗੀ ਤੀਸਰੀ ਸਰਕਾਰ ਕਰੇਗੀ। ਜਸਟਿਸ ਹੋਏਗਾ। ਤੁਹਾਡਾ ਕਸੂਰ ਨਹੀਂ ਹੈ, ਓਕੇ ਗੋ, ਕਸੂਰ ਹੈ, you have to reply, you have to answer.